ਸਤਿ ਸ਼੍ਰੀ ਅਕਾਲ, PTC News ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਕਾਵੀ ਬੱਬਰ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਕੁਝ ਤਸਵੀਰਾਂ ਦੇ ਨਾਲ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸਿਹਤ ਸਹੂਲਤਾਂ ਦਾ ਜਾਇਜ਼ਾ ਲੈਣ ਲਈ ਜਿੱਥੇ
ਇੱਥੋਂ ਦੀ ਆਬਾਦੀ ਜ਼ਿਆਦਾ ਹੈ, ਤਾਂ ਇਹ ਜਿਹੜਾ ਕਮਿਊਨਿਟੀ ਸੈਂਟਰ ਹੈ ਹੁਣ ਇਹ ਵਕਤ ਦੇ ਹਿਸਾਬ ਨਾਲ ਪੁਰਾਣਾ ਹੋ ਗਿਆ, ਆਊਟਡੇਟਡ ਹੋ ਗਿਆ। ਬਿਲਡਿੰਗ ਅਪਡੇਟ ਹੋਣ ਵਾਲੀ ਹੈ, ਬਿਲਡਿੰਗ ਅਪਗ੍ਰੇਡ ਹੋਣ ਵਾਲੀ ਹੈ। ਹਾਂ, ਇੱਥੇ ਆਪਰੇਸ਼ਨ ਹੁੰਦੇ ਨੇ, ਆਰਥੋ ਦੇ ਆਪਰੇਸ਼ਨ ਹੁੰਦੇ ਨੇ, ਗੋਡੇ ਵਗੈਰਾ ਵੀ ਬਦਲੇ ਜਾਂਦੇ ਨੇ, ਕੋਈ ਆਰਥੋ ਨਾਲ ਰਿਲੇਟਡ ਜਾਂ ਕੋਈ ਹੋਰ ਛੋਟੇ ਆਪਰੇਸ਼ਨ ਜਿਹੜੇ ਇੱਥੇ ਹੋ ਜਾਂਦੇ ਨੇ। ਬਾਕੀ ਜੋ ਦੂਰਬੀਨ ਵਗੈਰਾ ਨਾਲ ਆਪਰੇਸ਼ਨ ਹੁੰਦੇ ਨੇ ਜਾਂ ਕੋਈ ਥੋੜਾ ਸੀਰੀਅਸ ਬਿਮਾਰੀ ਹੁੰਦੀ ਹੈ, ਉਹਦੇ ਲਈ ਫਿਰ ਇਹ 6 ਫੇਜ਼ ਜਿਹੜਾ ਸਿਵਲ ਹਸਪੀਟਲ ਹੈ ਸਰਕਾਰ ਦਾ ਮੋਹਾਲੀ ਦਾ, ਇੱਥੇ ਰੈਫਰ ਕੀਤਾ ਜਾਂਦਾ। ਸੋ ਅੱਜ ਮੈਂ ਇੱਥੇ ਕੋਈ ਕਮੀਆਂ ਕੱਢਣ ਜਾਂ ਕੋਈ ਛਾਪਾ ਮਾਰਨ ਜਾਂ ਕੋਈ ਰੇਡ ਕਰਨ ਨਹੀਂ ਆਇਆ। ਮੈਂ ਸਰਕਾਰ ਦੇ ਮੁਖੀਆ ਦੇ ਤੌਰ ਤੇ ਇਹਨਾਂ ਹਸਪਤਾਲਾਂ ਨੂੰ ਦੇਖਦਾ ਰਹਿਣਾ। ਮੈਂ ਅਕਸਰ ਲੰਘਿਆ ਜਾਂਦਾ ਸੀ, ਮੈਂ ਕਿਹਾ ਚਲੋ ਇੱਥੇ ਮਰੀਜ਼ਾਂ ਨੂੰ ਮਿਲ ਲੈਂਦੇ ਹਾਂ। ਮਰੀਜ਼ਾਂ ਨੂੰ ਵੀ ਮਿਲਿਆ, ਹੌਸਲਾ ਵੱਧ ਜਾਂਦਾ ਉਹਨਾਂ ਦਾ, ਕਿਉਂਕਿ ਦਵਾਈ ਨਾਲੋਂ ਹੌਸਲਾ ਜ਼ਿਆਦਾ ਕੰਮ ਕਰਦਾ। ਸੋ ਜ਼ਿਆਦਾਤਰ ਮਰੀਜ਼ ਜਿਹੜੇ ਨੇ ਉਹ ਆਰਥੋ ਨਾਲ ਰਿਲੇਟਡ ਨੇ, ਕੋਈ ਕਾਰ ਨਾਲ ਐਕਸੀਡੈਂਟ ਹੋ ਗਿਆ, ਕਿਉਂਕਿ ਧੁੰਦਾਂ ਅੱਜ ਕੱਲ੍ਹ ਪੈ ਰਹੀਆਂ ਨੇ। ਇੱਕ ਯੂਪੀ ਤੋਂ ਕੋਈ ਪ੍ਰਵਾਸੀ ਮਜ਼ਦੂਰ ਇੱਥੇ ਕੰਮ ਕਰਨ ਆਇਆ ਸੀ, ਉਹ ਡਿੱਗ ਗਿਆ, ਉਹਦੀ ਸੱਟ ਵੱਜੀ, ਉਹਨੂੰ ਵੀ ਮੈਂ ਹੌਸਲਾ ਦੇ ਕੇ ਆਇਆ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਹਸਪਤਾਲ ਦਾ ਕਾਇਆ ਪਲਟ ਕਰਾਂਗੇ। ਨੀਵੀਂ ਥਾਂ ਤੇ ਹੈ, ਪਾਣੀ ਖੜ ਜਾਂਦਾ, ਥੋੜ੍ਹੀ ਜਿਹੀ ਬਾਰਿਸ਼ ਹੋਵੇ ਪਾਣੀ ਖੜ ਜਾਂਦਾ, ਤੇ ਜਿਹੜੀਆਂ ਬਿਲਡਿੰਗ ਕੰਧਾਂ ਵਗੈਰਾ ਨੇ ਉਹ ਸਾਰੀਆਂ ਸਿੱਲ ਨਾਲ ਜਿਹੜੀਆਂ ਭਰੀਆਂ ਪਈਆਂ ਨੇ। ਸੋ ਪਹਿਲਾਂ ਵਾਲੀਆਂ ਸਰਕਾਰਾਂ ਨੇ ਬਿਲਕੁਲ ਵੀ ਇੱਧਰ ਧਿਆਨ ਨਹੀਂ ਦਿੱਤਾ ਤੇ ਸ਼ਾਇਦ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੋਣਾ ਕਿ ਕੁਰਾਲੀ 'ਚ ਕੋਈ ਹਸਪੀਟਲ ਜਾਂ ਕਮਿਊਨਿਟੀ ਸੈਂਟਰ ਨਾਂ ਦੀ ਕੋਈ ਚੀਜ਼ ਹੈਗੀ ਹੈ। ਸੋ ਅਸੀਂ ਮਾਈਕਰੋ ਲੈਵਲ ਤੇ ਜਾ ਕੇ ਛੋਟੇ ਤੋਂ ਛੋਟਾ ਜਿਹੜਾ ਮੁਹੱਲਾ ਕਲੀਨਿਕ ਜਾਂ ਆਮ ਆਦਮੀ ਕਲੀਨਿਕ ਤੇ ਰਜਿੰਦਰਾ ਹਸਪੀਟਲ ਜਾਂ ਫਿਰ ਮੈਡੀਕਲ ਕਾਲਜਸ ਵੱਲ ਸਾਡਾ ਧਿਆਨ ਹੈ। ਸੋ ਅਸੀਂ ਪੰਜਾਬੀ, ਜਿਹੜੀ ਸਾਡਾ ਪੰਜਾਬ ਹੈ ਜਿਹੜਾ ਉਹ ਸਿਹਤਮੰਦ ਪੰਜਾਬ ਦੇ ਤੌਰ ਤੇ ਜਾਣਿਆ ਜਾਂਦਾ ਸੀ ਜੀ, ਉਹ ਕੁਸ਼ਤੀਆਂ ਵਾਸਤੇ, ਉਹ ਫੌਜ 'ਚ ਭਰਤੀਆਂ ਵਾਸਤੇ, ਸਾਡਾ ਪੰਜਾਬ ਜਿਹੜਾ ਉਹ ਗਿੱਧੇ ਭੰਗੜਿਆਂ ਵਾਸਤੇ ਤੇ ਦਮਾਮੇ ਮਾਰਦੇ ਲੋਕਾਂ ਵਾਸਤੇ ਜਾਣਿਆ ਜਾਂਦਾ ਸੀ। ਸੋ ਉਹਨੂੰ ਅਸੀਂ ਉੱਥੇ ਹੀ ਵਾਪਸ ਲੈ ਕੇ ਆਉਣਾ। ਰੰਗਲਾ ਪੰਜਾਬ ਤਾਂ ਬਣੂਗਾ ਜੇ ਪਹਿਲਾਂ ਪੰਜਾਬ ਸਿਹਤਮੰਦ ਹੋਊਗਾ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤ ਦੇ ਨਾਲ ਅਸੀਂ ਕੋਈ ਖਿਲਵਾੜ ਨਹੀਂ ਕਰਨਾ, ਖੁੱਲ੍ਹਾ ਬਜਟ ਅਸੀਂ ਰੱਖਾਂਗੇ ਔਰ ਪੰਜਾਬ ਦੇ ਤਿੰਨ ਪੰਜਾਬੀਆਂ ਨੂੰ ਉਹਨਾਂ ਦੇ ਆਲੇ ਦੁਆਲੇ ਹੀ ਇਲਾਜ ਮਿਲੂਗਾ। ਜਿਵੇਂ ਮੁਹੱਲਾ ਕਲੀਨਿਕ ਨੇ, ਕੱਲ੍ਹ ਮੈਂ ਇੱਕ ਮੁਹੱਲਾ ਕਲੀਨਿਕ 'ਚ ਗਿਆ ਸੀਗਾ, ਉਹ 95% ਲੋਕ ਮੁਹੱਲਾ ਕਲੀਨਿਕ ਚੋਂ ਦਵਾਈ ਲੈ ਕੇ ਠੀਕ ਹੋ ਕੇ ਘਰੇ ਚਲੇ ਜਾਂਦੇ। ਉਹ ਫਿਰ ਉਹ ਕਹਿੰਦੇ ਜੀ ਹੁਣ ਤਾਂ ਤਿੰਨ ਤਿੰਨ ਚਾਰ ਚਾਰ ਵਾਰੀ ਵੀ ਆ ਗਏ, ਆਪਣੀ ਫੈਮਿਲੀ ਨਾਲ ਵੀ ਆਉਣ ਲੱਗ ਗਏ। ਵਿਸ਼ਵਾਸ ਬਣ ਗਿਆ ਕਿ ਸਾਡੇ ਘਰ ਦੇ ਸੱਜੇ ਪਾਸੇ ਤੇ ਸਾਡੇ ਘਰ ਦੇ ਖੱਬੇ ਪਾਸੇ ਇੱਕ ਮੁਹੱਲਾ ਕਲੀਨਿਕ ਹੈ ਤੇ ਅਸੀਂ ਉੱਥੇ ਜਾ ਕੇ ਦਵਾਈ ਲੈ ਆਉਂਦੇ ਹਾਂ। ਔਰ 95% ਤੋਂ ਉੱਪਰ ਜਿਹੜੀ ਹੈ ਰੇਟ, ਉਹ ਛੋਟੀਆਂ ਮੋਟੀਆਂ ਵਾਇਰਲ ਹੋ ਗਿਆ ਜਾਂ ਚਿਕਨਗੁਨੀਆ ਕਰਕੇ ਥੋੜਾ ਰਸ਼ ਵੱਧ ਗਿਆ ਜਾਂ ਕੋਈ ਬੁਖਾਰ ਹੋ ਗਿਆ, ਸਿਰ ਦੁਖਣ ਲੱਗ ਗਿਆ, ਉਹਨਾਂ ਦਵਾਈਆਂ ਤੁਹਾਨੂੰ ਮੁਫਤ ਮਿਲਦੀਆਂ ਨੇ ਤੇ ਟੈਸਟ ਵੀ ਸਾਰੇ ਫ੍ਰੀ ਹੁੰਦੇ ਨੇ। ਉਹ ਅਗਲੇ ਦਿਨ ਟੈਸਟ ਦੀ ਰਿਪੋਰਟ ਆਉਂਦੀ ਹੈ ਤਾਂ ਉਹ ਉਸ ਹਿਸਾਬ ਨਾਲ ਦਵਾਈ ਚੇਂਜ ਕਰ ਦਿੰਦੇ ਨੇ। ਸੋ ਵੱਡੇ ਹਸਪਤਾਲਾਂ ਦਾ ਵੀ ਥੋੜਾ ਜਿਹਾ ਬੋਝ ਘਟਿਆ ਇਹਦੇ ਨਾਲ, ਕਿਉਂਕਿ ਪਹਿਲਾਂ ਹਰ ਗੱਲ ਵਾਸਤੇ ਜਾਂਦੇ ਸੀ। ਜਿਵੇਂ ਦਿੱਲੀ ਦੇ ਵਿੱਚ ਮੁਹੱਲਾ ਕਲੀਨਿਕਾਂ ਨੇ ਕਾਇਆ ਪਲਟੀ ਹੈ, ਪੂਰੀ ਦੁਨੀਆ 'ਚ ਮੁਹੱਲਾ ਕਲੀਨਿਕਾਂ ਦੀ ਚਰਚਾ ਹੈ, ਉਸ ਤਰ੍ਹਾਂ ਅਸੀਂ ਪੰਜਾਬ ਦੇ ਵਿੱਚ, ਕਿਉਂਕਿ ਸਾਡੇ ਕੋਲੇ ਦਿੱਲੀ 'ਚ ਜਗ੍ਹਾ ਘੱਟ ਹੋਣ ਕਰਕੇ ਉਹ ਜਿਹੜੇ ਮੁਹੱਲਾ ਕਲੀਨਿਕ ਕਈ ਵਾਰੀ ਬਣਾਉਣੇ ਪੈਂਦੇ, ਸਾਡੇ ਕੋਲੇ ਬਹੁਤ ਵੱਡੇ ਵੱਡੇ ਬਣੇ ਪਏ ਨੇ, ਇਹਨਾਂ ਨੂੰ ਹੀ ਅਸੀਂ ਬਹੁਤ ਵਧੀਆ ਬਣਾ ਦਾਂਗੇ ਤਾਂ ਕਿ ਇਲਾਜ ਜਿਹੜਾ, ਇਲਾਜ ਦੇ ਵਿੱਚ ਦੇਖੋ ਡਾਕਟਰ ਕਹਿੰਦੇ ਨੇ ਕਿ ਪਹਿਲਾ ਘੰਟਾ ਜਿਹੜਾ ਉਹ ਗੋਲਡਨ ਆਵਰ ਕਹਿੰਦੇ ਆ ਉਹਨੂੰ। ਉਹ ਪਹਿਲੇ ਘੰਟੇ 'ਚ ਹੀ ਉਹਨੂੰ ਜੇ ਕਿਤੇ ਆਲੇ ਦੁਆਲੇ ਕਿਤੇ ਕੋਈ ਫਸਟ ਏਡ ਜਾਂ ਕੋਈ ਥੋੜੀ ਜਿਹੀ ਫੈਸਿਲਿਟੀ ਮਿਲ ਜੇ, ਉਹ ਜਾਨ ਬਚਾਉਣ 'ਚ ਸਭ ਤੋਂ ਵੱਧ ਜਿਹੜਾ ਉਹ ਸਹਾਇਕ ਹੁੰਦਾ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੇ ਇਹੋ ਜਿਹੇ ਕਮਿਊਨਿਟੀ ਸੈਂਟਰ ਨੇ ਜਾਂ ਜਿਹੜੇ ਕਸਬਿਆਂ ਦੇ, ਉਹ ਰੈਫਰਲ ਸੈਂਟਰ ਨਾ ਬਣ ਕੇ ਰਹਿ ਜਾਣ ਕਿ ਉੱਥੇ ਆਇਆ ਆ ਚਲੋ ਜੀ ਪੀਜੀਆਈ, ਚਲੋ ਜੀ ਰਜਿੰਦਰਾ ਹਸਪਤਾਲ 'ਚ, ਚਲੋ ਜੀ ਇੱਥੇ। ਸੋ ਇੱਥੇ ਵੀ ਇੰਨੀ ਕੁ ਫੈਸਿਲਿਟੀ ਹੋਵੇ ਕਿ ਉਹਨੂੰ ਉਸ ਬੰਦੇ ਦੀ ਜਾਨ ਬਚ ਗਈ, ਜਦੋਂ ਖਤਰੇ ਤੋਂ ਬਾਹਰ ਹੈ, ਉਸ ਤੋਂ ਬਾਅਦ ਕੋਈ ਵੱਡੇ ਆਪਰੇਸ਼ਨਾਂ ਵਾਸਤੇ ਕਿਤੇ ਜਾਣਾ ਤਾਂ ਉਹ ਰੈਫਰ।
ਸਟਾਫ ਸ਼ਾਰਟੇਜ ਦੀ ਗੱਲ ਕਰ ਰਿਹਾ ਸੀਗਾ ਅੰਦਰ ਤੁਹਾਨੂੰ।
ਮਾਨ ਸਾਹਿਬ, ਇੱਕ ਸਟਾਫ ਵੱਲੋਂ ਗੱਲ ਕੀਤੀ ਗਈ ਹੈ ਜੀ।
ਸਟਾਫ ਨਰਸਸ ਦੀ ਘਾਟ ਹੈ, ਸ਼ਾਰਟੇਜ ਤਾਂ ਹੋਊਗੀ ਉਹ, ਕਿਉਂਕਿ ਜਦੋਂ ਬਣਾਏ ਹੀ ਨਹੀਂ। ਹੁਣ ਜਦੋਂ ਬਣਾਵਾਂਗੇ ਤਾਂ ਫਿਰ ਸਾਨੂੰ ਲੋੜ ਪਊਗੀ, ਸਾਨੂੰ ਮੈਡੀਕਲ ਸਟਾਫ ਚਾਹੀਦਾ, ਸਾਨੂੰ ਕਰੋਨਾ ਵਾਰੀਅਰ ਜਿਹੜੇ ਨੇ ਉਹ ਵੀ ਚਾਹੀਦੇ ਨੇ, ਉਹ ਮੈਡੀਕਲ ਸਟਾਫ ਹੀ ਹੈ, ਉਹਨਾਂ ਤੋਂ ਕੰਮ ਲੈ ਕੇ ਉਹਨਾਂ ਨੂੰ ਇਦਾਂ ਹੀ ਛੱਡਤਾ। ਸੋ ਉਹਨਾਂ ਨੂੰ ਵੀ ਅਸੀਂ ਜਿਹੜਾ ਲੈ ਕੇ ਆਵਾਂਗੇ ਸਰਕਾਰ ਦੇ ਪਰਿਵਾਰ ਦੇ ਵਿੱਚ। ਜਦੋਂ ਸਕੂਲ ਬਣਨਗੇ ਤਾਂ ਸਾਨੂੰ ਟੀਚਰ ਚਾਹੀਦੇ ਨੇ, ਸਾਨੂੰ ਪੀਐਨ ਚਾਹੀਦੇ ਨੇ, ਸਾਨੂੰ ਕਲੈਰੀਕਲ ਸਟਾਫ ਚਾਹੀਦਾ। ਜਦੋਂ ਹਸਪਤਾਲ ਬਣਨਗੇ ਸਾਨੂੰ ਸਟਾਫ ਨਰਸਾਂ ਚਾਹੀਦੀਆਂ ਨੇ, ਡਾਕਟਰ ਚਾਹੀਦੇ ਨੇ, ਮੁਹੱਲਾ ਕਲੀਨਿਕਾਂ ਸਾਨੂੰ ਡਾਕਟਰ ਚਾਹੀਦੇ ਨੇ, ਮੁਹੱਲਾ ਕਲੀਨਿਕਾਂ ਸਾਨੂੰ ਫਾਰਮਾਸਿਸਟ ਚਾਹੀਦੇ ਨੇ, ਉੱਥੇ ਸਾਨੂੰ ਰਿਸੈਪਸ਼ਨਿਸਟ ਔਰ ਕੰਪਿਊਟਰ ਦੇ ਬੰਦੇ ਚਾਹੀਦੇ ਨੇ ਜਿਹੜੇ ਆਨਲਾਈਨ ਉਹਨਾਂ ਦੀ ਰਜਿਸਟ੍ਰੇਸ਼ਨ ਕਰਨ। ਸੋ ਜਦੋਂ ਕੋਈ ਕੰਮ ਕਰਾਂਗੇ ਤਾਂਹੀਓ ਲੋੜ ਹੋਊਗੀ ਨਾ। ਪਹਿਲਾਂ ਉਹਨਾਂ ਨੇ ਕੁਝ ਕੀਤਾ ਹੀ ਨਹੀਂ, ਇਸ ਕਰਕੇ ਜਿਹੜੇ ਮਰਜ਼ੀ ਹਸਪਤਾਲ ਚੱਲ ਜਾਓ, ਜਿਹੜੇ ਮਰਜ਼ੀ ਸਕੂਲ ਚੱਲ ਜਾਓ, ਘਾਟ ਹੀ ਹੈ।
ਮਾਨ ਸਾਹਿਬ, 100।
ਮਾਨ ਸਾਹਿਬ, ਇੱਕ ਵੱਡਾ ਸਵਾਲ ਇੱਥੇ ਇਹ ਆਉਂਦਾ ਕਿ ਖਾਸ ਕਰਕੇ ਆਧੁਨਿਕ ਤਕਨੀਕਾਂ ਦੀ ਗੱਲ ਕੀਤੀ ਜਾਂਦੀ ਹੈ, ਤੁਸੀਂ ਕਿਹਾ ਇੱਥੇ ਆਰਥੋ ਦੇ ਆਪਰੇਸ਼ਨ ਹੁੰਦੇ ਨੇ, ਕਿ ਉਹਨਾਂ ਨੂੰ ਐਨਹਾਂਸ ਕੀਤਾ ਜਾਊਗਾ, ਕੁਝ ਆਧੁਨਿਕ ਮਸ਼ੀਨਾਂ ਇੱਥੇ ਲਿਆਂਦੀਆਂ
ਸਾਧਨਾਂ ਸੰਸਾਧਨਾਂ ਦੀ ਘਾਟ ਹੈ।
ਨਹੀਂ ਨਹੀਂ, ਬਿਲਕੁਲ।
ਜਾਣਗੀਆਂ?
ਦੇਖੋ, ਕੁਰਾਲੀ ਹੈ, ਕੁਰਾਲੀ ਦੇ ਆਲੇ ਦੁਆਲੇ ਦੇ ਕਸਬੇ ਜਿਹੜੇ ਨੇ, ਪਿੰਡ ਨੇ, ਪੀਜੀਆਈ ਇੰਨਾ ਜ਼ਿਆਦਾ ਉਹਦੇ ਤੇ ਬੋਝ ਹੋ ਗਿਆ ਕਿ ਉੱਥੇ ਫੁੱਟਪਾਥ ਤੇ ਵੀ ਜਗ੍ਹਾ ਨਹੀਂ ਮਿਲਦੀ।
ਜੀ ਬਿਲਕੁਲ।
ਈਵਨ ਉੱਥੋਂ ਦੇ ਜਿਹੜੇ ਡਾਕਟਰ ਨੇ, ਮੈਂ ਪਾਰਲੀਮੈਂਟ 'ਚ ਵੀ ਇਹ ਗੱਲ ਕਹੀ ਸੀ ਕਿ ਡਾਕਟਰ ਵੀ ਜਿਹੜੇ ਨੇ ਉਹ ਡਿਪਰੈਸ਼ਨ 'ਚ ਚੱਲ ਰਹੇ ਨੇ ਕਿ ਇੰਨਾ ਜ਼ਿਆਦਾ ਹਾਰਡ ਵਰਕ ਕਰਨਾ ਪੈ ਰਿਹਾ ਉਹਨਾਂ ਨੂੰ ਕਿ ਉੱਥੇ ਐਡਮਿਸ਼ਨ, ਕਿਉਂਕਿ ਪੀਜੀਆਈ ਨੂੰ 4-5 ਸਟੇਟਾਂ ਪੈ ਜਾਂਦੀਆਂ।
ਜੀ।
ਅਸੀਂ ਪੀਜੀਆਈ ਦਾ ਬੋਝ ਘਟਾ ਸਕਦੇ ਹਾਂ ਇਹੋ ਜਿਹੇ ਕਸਬਿਆਂ ਦੇ ਵਿੱਚ ਵਧੀਆ ਹਸਪੀਟਲ, ਲੇਟੈਸਟ ਟੈਕਨੀਕ ਨਾਲ ਜਿਹੜੀਆਂ ਲਬਰੇਜ਼ ਮਸ਼ੀਨਾਂ, ਐਕਸ-ਰੇ, ਡਾਇਲਸਿਸ ਹੈ ਨਾ, ਔਰ ਜਿੰਨੇ ਵੀ ਇਹਨਾਂ ਦੇ ਮੈਡੀਕਲ ਇਕਵਿਪਮੈਂਟਸ ਨੇ ਡਾਕਟਰ ਬਲਬੀਰ ਹੁਣ ਸਿਹਤ ਮੰਤਰਾਲੇ ਦੇ ਵਿੱਚ ਨੇ, ਉਹਨਾਂ ਨੂੰ ਉਹ ਖੁਦ ਮੈਡੀਕਲ ਐਸੋਸੀਏਸ਼ਨ ਦੇ ਮੈਂਬਰ ਤੇ ਪ੍ਰਧਾਨ ਵੀ ਰਹੇ ਨੇ, ਤੇ ਇਸ ਕਰਕੇ ਉਹਨਾਂ ਨੂੰ ਸਾਰਾ ਕੁਝ ਪਤਾ ਹੈ ਕਿ ਘਾਟਾਂ ਕੀ ਨੇ, ਤੇ ਬਜਟ ਦੇਣ ਵਾਸਤੇ ਸਾਡੇ ਵੱਲੋਂ ਕੋਈ ਕਮੀ ਨਹੀਂ।
ਜੀ। ਆਈਐਮਏ ਦੇ ਪ੍ਰਧਾਨ ਰਹੇ ਨੇ ਜੀ।
ਹੈਲਥ ਵਾਸਤੇ, ਐਜੂਕੇਸ਼ਨ ਵਾਸਤੇ, ਸਪੋਰਟਸ ਵਾਸਤੇ, ਰੋਜ਼ਗਾਰ ਵਾਸਤੇ ਸਾਡੇ ਕੋਲੇ ਬਜਟ ਦੇ ਵਿੱਚ ਕੋਈ ਕਮੀ ਨਹੀਂ। ਅਸੀਂ ਖੁੱਲ੍ਹਾ ਬਜਟ ਦੇਵਾਂਗੇ। ਬਸ ਇਹੀ ਹੈ ਕਿ ਲੋਕਾਂ ਨੂੰ ਜਿਹੜੀ ਹੈ ਉਹ ਹੈ ਖੱਜਲ ਖੁਆਰੀਆਂ ਤੋਂ ਬਚਾਉਣਾ ਹੈ ਕਿ ਇੱਥੋਂ ਤੋਂ ਇਕੱਲੀ ਗੋਲੀ ਮਿਲਦੀ ਹੈ ਜਾਂ ਫਿਰ ਐਂ ਕਰ ਦਿੱਤਾ ਜਾਂਦਾ ਹੈ ਕਿ ਇੱਥੋਂ ਡਾਕਟਰ ਜਿਹੜੇ ਨੇ ਉਹ ਗੋਲੀਆਂ ਲਿਖ ਦਿੰਦੇ ਨੇ ਕਿ ਬਾਹਰੋਂ ਲੈ ਲਓ, ਬਾਹਰੋਂ ਇੰਨੀਆਂ ਮਹਿੰਗੀਆਂ ਪੈਂਦੀਆਂ ਨੇ ਕਿ ਉਹ ਨਹੀਂ ਲੈ ਸਕਦੇ। ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਸਾਰੀਆਂ ਜਿਹੜੀਆਂ ਟੈਬਲੇਟਸ ਨੇ, ਸਾਰੀਆਂ ਜਿਹੜੀਆਂ ਦਵਾਈਆਂ ਨੇ, ਉਹ ਇੱਥੋਂ ਹੀ ਅਵੇਲੇਬਲ ਹੋਣ। ਕੋਈ ਰੇਅਰੈਸਟ ਆਫ ਰੇਅਰ ਹੋਵੇ ਜਿਹੜੀ ਨਹੀਂ ਮਿਲਦੀ ਜਾਂ ਕੋਈ, ਉਹ ਵੀ ਅਸੀਂ ਅਵੇਲੇਬਲ ਕਰਾਈਏ ਕਿਤੋਂ ਲਿਆ ਕੇ, ਨਾ ਕਿ ਅਸੀਂ ਮਰੀਜ਼ ਨੂੰ ਇਹ ਕਹਿ ਦਈਏ ਜਾਂ ਉਹਦੇ ਘਰਦਿਆਂ ਨੂੰ ਕਹਿ ਦਈਏ ਕਿ ਉੱਥੋਂ ਲੈ ਕੇ ਆਓ, ਬਾਹਰੋਂ ਲੈ ਕੇ ਆਓ, ਜਿੱਥੇ ਕਿ ਬਹੁਤ ਜ਼ਿਆਦਾ ਮਹਿੰਗੀਆਂ ਪੈਂਦੀਆਂ।
ਮਾਨ ਸਾਹਿਬ, 108 108 ਐਂਬੂਲੈਂਸ ਦੇ EMPLOYEE strike ਤੇ ਨੇ, ਉਹ ਕਹਿ ਰਹੇ ਤੁਹਾਡੇ ਨਾਲ ਮੀਟਿੰਗ ਚਾਹੁੰਦੇ ਨੇ।
ਮਾਨ ਸਾਹਿਬ, ਇੱਕ ਸਵਾਲ ਹੋਰ।
ਉਹਨਾਂ ਨਾਲ ਗੱਲ ਚੱਲ ਰਹੀ ਹੈ, ਠੀਕ ਹੈ।
ਮਾਨ ਸਾਹਿਬ, ਜੈਨਰਿਕ ਮੈਡੀਸਿਨਸ ਨੂੰ ਲੈ ਕੇ ਕੀ ਕੀਤਾ ਜਾਏਗਾ? ਮਾਨ ਸਾਹਿਬ, ਜੈਨਰਿਕ ਮੈਡੀਸਿਨ
ਸਰਪ੍ਰਾਈਜ਼ ਵਿਜ਼ਿਟ ਵਾਸਤੇ ਜੋ ਪਹੁੰਚੇ ਸੀਗੇ ਕੁਰਾਲੀ ਦੇ।
ਸੋ ਕੁਰਾਲੀ ਤੋਂ ਤਸਵੀਰਾਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਸਨ। ਮੁੱਖ ਮੰਤਰੀ ਭਗਵੰਤ ਮਾਨ ਕੁਰਾਲੀ ਦੇ ਸਰਕਾਰੀ ਹਸਪਤਾਲ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਹਸਪਤਾਲ ਦਾ ਜਾਇਜ਼ਾ ਲਿਆ ਗਿਆ, ਕਿਹੋ ਜਿਹੀਆਂ ਸਿਹਤ ਸਹੂਲਤਾਂ ਹਨ ਜਾਂ ਫਿਰ ਕਿਹੜੀਆਂ ਸਿਹਤ ਸਹੂਲਤਾਂ ਤੋਂ ਜਾਂ ਫਿਰ ਟੈਕਨੀਕਸ ਤੋਂ ਮਰੀਜ਼ ਇੱਥੋਂ ਦੇ ਵਾਂਝੇ ਨੇ। ਇਹਨਾਂ ਤਮਾਮ ਚੀਜ਼ਾਂ ਨੂੰ ਬਕਾਇਦਾ ਨੋਟ ਡਾਊਨ ਕਰ ਲਿੱਤਾ ਗਿਆ, ਜਾਇਜ਼ਾ ਲਿਆ ਗਿਆ ਤੇ ਆਖਿਆ ਗਿਆ, ਇਸ ਦੌਰਾਨ ਭਰੋਸਾ ਦਿੱਤਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਹੋਰ ਵੀ ਜ਼ਿਆਦਾ ਸਿਹਤ ਸਹੂਲਤਾਂ ਨੂੰ ਠੀਕ ਕੀਤਾ ਜਾਵੇਗਾ। ਮਰੀਜ਼ਾਂ ਦੇ ਨਾਲ ਮੁਲਾਕਾਤ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨਜ਼ਰ ਆਏ ਨੇ। ਹਾਲਾਂਕਿ ਇਸ ਦੌਰਾਨ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਇੱਥੇ ਮੌਜੂਦ ਰਹੇ। ਇਸ ਤੋਂ ਪਹਿਲਾਂ ਵੀ ਪਟਿਆਲਾ ਦੇ ਰਜਿੰਦਰਾ ਹਸਪਤਾਲ ਦਾ ਦੌਰਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤਾ ਜਾ ਚੁੱਕਿਆ ਹੈ।